i'm mm -hmm. ਅੱਜ ਦੁਰਗਾ ਅਸ਼ਟਮੀ ਦਾ ਸ਼ੁਭ ਦਿਹਾੜਾ ਆ ਤੇ ਏਕਤਾ ਲਹਿਰ ਦੀ ਟੀਮ ਪਹੁੰਚੀ ਆ ਸ਼੍ਰੀ ਜਗਦੰਬੇ ਧਾਮ ਦੇਵੀ ਤਲਾ ਮੰਦਿਰ ਇੱਕ ਪਰਚੀਨ ਮੰਦਿਰ ਆ ਦੇਵੀ ਤਲਾ ਮੰਦਿਰ ਜਿਹੜਾ ਕਿ ਹਜ਼ਾਰਾਂ ਸਾਲ ਪੁਰਾਣਾ ਇਹ ਮੰਦਿਰ ਆ ਇਸ ਮੰਦਿਰ ਦੇ ਵਿੱਚ ਪਹੁੰਚੇ ਆ ਹਮਨ ਜਗ ਹੋਏ ਨੇ ਇਸ ਤੋਂ ਬਾਅਦ ਕੰਜਕਾਂ ਹੋਈਆਂ ਨੇ उस भंडारा चलेगा और रात न मां का जागरण होगा। तो अज शुभ नराता वा शुभ अष्टमी आ एक जयकारा लाना जयकारा चिंतापुरनी जयकारा मस्तिका द ਜੈ ਕਰਮ ਮੇਰੀ ਮਾਂ ਸਭ ਦੀਆਂ ਰੱਖਾਂ ਲੀਆਂ ਬੋ ਸਾਚੇ ਦਰਬਾਰ ਦੀ ਜੈ ਸਾਚੇ ਦਰਬਾਰ ਦੀ ਜੈ ਚਿੰਤਪੂਰੀ ਮਹਾਮਾਈ ਕੀ ਜੈ ਜਵਾਲਾ ਮਹਾਮਾਈ ਕੀ ਜੈ ਤੋਂ ਦੇਵੀ ਦਾ ਮੰਦਿਰ ਜਗਦੰਬੇ ਧਾਮ ਦੇ ਵਿੱਚ ਮੌਜੂਦ ਹਾਂ ਗੱਲਬਾਤ ਥੋੜੀ ਜੀ ਕਰ ਲੈਣੇ ਆ ਜੈ ਮਾਤਾ ਦੀ ਜੈ ਮਾਤਾ ਜੀ ਇਹ ਮਾਈ ਸੱਚੀਆਂ ਜੋਤਾ ਵਾਲੀ ਮਾਤਾ ਜੀ ਤੁਹਾਡੀ ਸਦਾ ਜੈ ਅੱਜ ਦੇ ਦਿਨ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਨਕੌਦਰ ਵਾਸੀਆਂ ਨੂੰ ਲੱਖ ਲੱਖ ਵਧਾਈ ਜੈ ਮਾਤਾ ਦੀ ਜੀ ਅੱਜ ਦਾ ਹੋਰ ਕੀ ਪ੍ਰੋਗਰਾਮ ਇਸ ਤੋਂ ਲਗਾ ਜੀ ਅੱਜ ਜੀ ਤੰਜਕਾ ਹੋਣਗੀਆਂ ਹਵਨ ਯੱਗ ਹੋ ਗਿਆ ਰਾਤ ਨੂੰ ਮਹਾਮਾਈ ਦਾ ਜਾਗਰਣ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਇਸ ਜਾਗਰਣ ਵਿੱਚ ਆਣ ਔਰ ਮਹਾਮਾਈ ਦਾ ਅਸ਼ੀਰਵਾਦ ਪ੍ਰਾਪਤ ਕਰਨ ਕੀ ਨਾ ਜੀ ਤੁਹਾਡਾ ਨਾਮ ਉਪੇਂਦਰ ਮਿਸਰਾ ਬੋਬੀ ਉਪੇਂਦਰ ਮਿਸਰਾ ਜੀ ਜੈ ਮਾਤਾ ਦੀ ਜੈ ਮਾਤਾ ਦੀ ਕੀ ਨਾ ਜੀ ਤੁਹਾਡਾ ਮੇਰਾ ਸੁੰਦਰ ਬਾਂਸਲ ਹੈ ਜੀ ਜੀ ਅੱਜ ਮਾਤਾ ਦਾ ਜਾਗਰਣ ਰੱਖਿਆ ਗਿਆ ਸ਼ਾਮ ਨੂੰ ਰਾਤ ਨੂੰ 9 ਵਜੇ ਸਾਰੇ ਸੰਗਤਾਂ ਨੂੰ ਨਿਵੇਦਨ ਹੈ ਹੱਥ ਜੋੜ ਕੇ ਨਿਵੇਦਨ ਹੈ ਕਿ ਸਾਰੇ ਆਉਣ ਜਾਗਰਣ ਤੋਂ ਪਹਿਲਾਂ ਮਹਾ ਮਹਾ ਮਾਤਾ ਦਾ ਪੋਗ ਵੀਪ ગ્રਹਣ ਕਰਨ ਸਾਰੇ ਨਕੂਦਰ ਵਾਸੀਆਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਜੈ ਮਾਤਾ ਦੀ ਜੈ ਮਾਤਾ ਦੀ ਕਿਨਾਂ ਜੀ ਅਸ਼ੋਕ ਕੁਮਾਰ ਪੁਰੀ ਨਕੂਦਰ ਤੋਂ ਤੋ ਅੱਜ ਦਾ ਦਿਹਾੜਾ ਬਹੁਤ ਹੀ ਸ਼ੋਭਾ ਹੈ ਕਿਉਂਕਿ ਅੱਜ ਅਸ਼ਟਮੀ ਦਾ ਦਿਨ ਹੈ ਤੇ ਮਹਾਰਾਣੀ ਦੇ ਇਸ ਸਥਾਨ ਤੇ ਜਗ੍ਰੰਭੇ ਧਾਮ ਤੇ ਬਹੁਤ ਵੱਡੀਆਂ ਰੌਣਕਾਂ ਲੱਗੀਆਂ ਆਂ ਤੋ ਸਾਰੇ ਭਗਤਾਂ ਨੇ ਕੰਜਕਾਪੂਰਨ ਪੂਨ ਕੀਤਾ ਤੇ ਪੂਜਨ ਕਰਨ ਤੋਂ ਬਾਅਦ ਹੁਣ ਹੁਣੇ ਹੁਣੇ ਇਹ ਆਪਣਾ ਹਵਨ ਜਗ ਹੋਇਆ ਤੇ ਰਾਤ ਨੂੰ ਅੱਜ ਵਿਸ਼ਾਲ ਭਗਵਤੀ ਜਾਗਰਣ ਮੰਦਰ ਪ੍ਰਾਂਗਨ ਵਿੱਚ ਹੋਏਗਾ ਤੋ ਨਾਲ ਹੀ ਸਭ ਭਗਤਾਂ ਨੂੰ ਬੇਨਤੀ ਹੈ ਕਿ ਰਾਤ ਨੂੰ ਪ੍ਰਸ਼ਾਦ ਦੀਪਾਂ ਜੈ ਮਾਤਾ ਜੀ ਜੈ ਮਾਤਾ ਜੀ ਜੈ ਮਾਤਾ ਜੈ ਮਾਤਾ ਜੀ ਅਰੁਣ ਤ੍ਰਿਖਾ ਜੀ ਜੀ ਅੱਜ ਨਵਰਾਤਿਆਂ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮਹਾਮਾਈ ਦਾ ਰਾਤ ਨੂੰ ਜਾਗਰਣ ਹੋਏਗਾ ਜਕਾਰਾ ਚਿੰਤਪੁਰਨੀ ਮਾਈ ਦਾ ਕੀਨਾ ਜੀ ਤੁਹਾਡਾ ਸਤਵਿੰਦਰ ਕੁਮਾਰ ਲਾਡੀ ਜੀ ਜੀ ਕੀ ਕਹਿਣਾ ਚਾਹੋਗੇ ਮੈਂ ਇਹੀ ਕਹਿਣਾ ਚਾਹਨਾ ਕਿ ਮਹਾਮਾਈ ਸਾਰਿਆਂ ਦਾ ਭਲਾ ਕਰੇ ਠੀਕ ਹੈ ਜੀ ਤੇ ਉਪਰੋਂ ਜਾਗਰਣ ਵਾਸਤੇ ਸਾਰਿਆਂ ਨੂੰ ਹਾਰਦਿਕ ਸ਼ੁਕਰਾਨਾ ਜੀ ਜੈ ਮਾਤਾ ਦੀ ਜੀ आपको। सास्त्री। जी रविशंकर शास्त्री दुर्गा अष्टमी की बहुत बहुत बधाई आज माँ भगवती का विशाल जागरण शाम को रात्रि नौ बजे से महा की जागरण होगा अटूट भंडारा चलेगा जिसमें शहर वासियों से विनती की जाती है कि पहुंचकर कर का गुणगान सुने जयकार महा माई जीदा दरबार की जारे। जारे। तो तस्वीर तो जगदम्बे धाम तो दिखा रहे थी ਜਿੱਥੇ ਅੱਜ ਹਵਨ ਜਗ ਹੋਇਆ ਮਾਂ ਦਾ ਸੁੰਦਰ ਨਜ਼ਾਰਾ ਆ ਦੁਰਗਾ ਅਸ਼ਟਮੀ ਦਾ ਦਿਨ ਆ ਹਵਨ ਜਗ ਹੋਏ ਨੇ ਕੰਜ ਕਮਟਾਈਆਂ ਗਈਆਂ ਨੇ ਉਸ ਤੋਂ ਬਾਅਦ ਪੰਡਾਰਾ ਲੱਗੇਗਾ ਔਰ ਰਾਤ ਨੂੰ ਠੀਕ 8 ਵਜੇ ਇੱਥੇ ਮਹਾ ਮਾਈ ਦਾ ਜਾਗਰਨ ਹੋਵੇਗਾ ਇਸ ਜਾਗਰਨ ਦੇ ਵਿੱਚ ਮਹਾਂਤ ਅਸ਼ਵਨੀ ਐਂਡ ਪਾਰਟੀ ਜਲੰਧਰ ਵਾਰੇ ਜਿਹੜੇ ਕਿ ਆਪਣੇ ਦੇਸ਼ ਦੇ ਵਿੱਚ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਆਪਣੀ ਆਵਾਜ਼ ਦੀਆਂ ਤਮਾਮ ਚਾ ਚੁੱਕੇ ਨੇ ਉਹ ਅੱਜ ਮਹਾਮਾਈ ਦਾ ਇੱਥੇ ਨਜ਼ਾਰਾ ਲਿਆਉਣਗੇ ਮਾਂ ਦਾ ਜਾਗਰਣ ਕਰਨਗੇ ਤੋਂ ਤੁਹਾਨੂੰ ਵੀ ਇੱਕ ਬੇਨਤੀ ਕਰਦੇ ਆ ਸਾਰੇ ਨਿਕੋਦਰ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਕਿ ਅੱਜ ਰਾਤ ਨੂੰ 8 ਵਜੇ ਜਗਦੰਬੇ ਤਾਮ ਦੇਵੀ ਤਲਾ ਮੰਦਰ ਕੋਲ ਪਹੁੰਚੋ ਔਰ ਮਾਂ ਮਾਈ ਦਾ ਅਸ਼ੀਰਵਾਦ ਪ੍ਰਾਪਤ ਕਰੋ ਜੈ ਕਰਾਮਾਤਾ ਚਿੰਤਪੁਰਨੀ ਦਾ ਹੋਰ ਸਾਜੇ ਸਰਕਾਰ ਦੀ ਜੈ ਮਾ ਦਾ ਸੁੰਦਰ ਭਵਨ ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ ਇਹ ਇਕਤਾਲਰ ਨਿਊਜ਼ ਨਿਕੋੜਾ